ਉਹ ਕੁੜੀਏ, ਫਿਕਰ ਨਾ ਕਰੀਂ, ਆਪਣੀ ਦੋਸਤੀ ਬਹੁਤ ਪੱਕੀ ਆ, ਮੈਂ ਦੇ ਕੇ ਆਉਂਗਾ ਤੇਰੀ ਥਾਂ ਤੇ Paper. ਸ਼ਾਇਦ ਇਹ ਮੁੰਡਾ ਇਹੋ ਕਹਿ ਕੇ ਹੀ Paper ਦੇਣ ਵਾਸਤੇ ਪਹੁੰਚ ਗਿਆ ਪਰਮਜੀਤ ਕੌਰ ਨਾਂ ਦੀ ਕੁੜੀ ਦੇ ਲਈ। ਇਸ ਬੰਦੇ ਦਾ ਨਾਂ AngrejSinghGeja। ਦੇਖਣ ਤੋਂ ਤਾਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਸ਼ਾਇਦ ਇਹ ਕੋਈ ਕੁੜੀ ਹੈ ਜਾਂ ਫਿਰ ਇਹ ਕੋਈ ਮਹੰਤ ਹੈ। ਇਹੋ ਜਿਹਾ ਬਿਲਕੁਲ ਵੀ ਨਹੀਂ, ਇਹ ਠੀਕ ਠਾਕ ਮੁੰਡਾ AngrejSinghGeja ਇਸ ਦਾ ਨਾਂ ਹੈ। ਪਰਮਜੀਤ ਕੌਰ ਨਾਂ ਦੀ ਕੁੜੀ ਦੇ ਲਈ ਇਹ Paper ਦੇਣ ਦੇ ਲਈ DAVSchool ਦੇ ਅੰਦਰ ਬਣੇ ਪ੍ਰੀਖਿਆ ਕੇਂਦਰ 'ਚ ਪਹੁੰਚ ਗਿਆ ਕੋਟਕਪੂਰੇ। ਮੌਕੇ ਦੇ ਉੱਪਰ ਪਤਾ ਲੱਗ ਜਾਂਦਾ ਕਿ ਇਹ ਬੰਦਾ ਤਾਂ ਸ਼ੱਕੀ ਜਾਪਦਾ। ਇਹ ਬੰਦਾ ਮੁੰਨਾ ਭਾਈ MBBS ਤੋਂ ਘੱਟ ਥੋੜ੍ਹੀ ਸੀ। ਇਹ ਬੰਦੇ ਨੇ ਪੂਰਾ ਹੁਲੀਆ ਕੁੜੀ ਵਾਲਾ ਬਣਾਇਆ। ਇਸ ਨੇ ਲੰਬੇ ਲੰਬੇ ਵਾਲ ਲਗਾਏ, ਉੱਪਰ ਟੋਪੀ ਲਾਈ, ਠੰਡ ਦਾ ਪੂਰਾ ਫਾਇਦਾ ਚੁੱਕਿਆ ਤਾਂ ਕਿ ਠੰਡ ਦੇ ਵਿੱਚ ਪਤਾ ਨਾ ਲੱਗ ਸਕੇ ਕਿ ਇਹ ਮੁੰਡਾ ਹੈ ਜਾਂ ਕੁੜੀ ਹੈ। ਪਰ ਜਿਹੜੇ ਬੰਦੇ Paper ਲੈ ਰਹੇ ਸੀ ਉਹ ਇੰਨੇ ਬੇਵਕੂਫ ਥੋੜ੍ਹੀ ਸੀ। ਉਹਨਾਂ ਨੇ ਦੇਖਿਆ ਕਿ ਬਾਇਓਮੈਟ੍ਰਿਕ ਮੈਚ ਨਹੀਂ ਹੋਏ। ਬਾਇਓਮੈਟ੍ਰਿਕ ਮੈਚ ਨਾ ਹੋਣ ਕਰਕੇ ਇਸ ਬੰਦੇ ਦੀ ਕਰਤੂਤ ਫੜੀ ਜਾਂਦੀ ਹੈ ਤੇ ਫਿਰ AngrejSinghGeja ਆ ਜਾਂਦਾ ਧੱਕੇ। AngrejSinghGeja ਨੇ ਇੰਤਜ਼ਾਮ ਤਾਂ ਪੂਰਾ ਕੀਤਾ ਸੀ, ਜਿਸ ਕੁੜੀ ਦੀ ਥਾਂ ਤੇ Paper ਦੇਣ ਗਿਆ ਸੀ ਉਸ ਕੁੜੀ ਦੇ ਨਾਂ ਦੀਆਂ ਫਰਜ਼ੀ ਆਈਡੀਜ਼ ਵੀ ਬਣਾਈਆਂ ਸੀ, ਇੱਥੋਂ ਤੱਕ ਕਿ ਆਧਾਰ ਕਾਰਡ ਤੇ ਫਰਜ਼ੀ ਵੋਟਰ ਆਈਡੀ ਵੀ ਬਣਾਈ ਹੋਈ ਸੀ। ਪਰ ਜਦੋਂ ਪ੍ਰੀਖਿਆ ਲੈਣ ਵਾਲਿਆਂ ਨੂੰ ਪਤਾ ਲੱਗਦਾ, ਉਹ ਮੌਕੇ ਤੇ ਸਾਹਿਬ ਨੂੰ ਲੈ ਜਾਂਦੇ ਆ। ਉਸ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਜਾਂਦੀ ਹੈ। ਜਦੋਂ ਇਸ ਦਾ ਪਰਦਾਫਾਸ਼ ਹੁੰਦਾ ਤਾਂ ਫਿਰ Police ਨੂੰ ਇਤਲਾਹ ਦਿੱਤੀ ਜਾਂਦੀ ਹੈ। Police ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਫਿਰ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਉੱਥੇ ਦੱਸ ਦਈਏ ਕਿ ਜਿਸ ਲੜਕੀ ਦੇ ਲਈ ਇਹ Paper ਦੇਣ ਲਈ ਪਹੁੰਚਿਆ ਸੀ ਉਸ ਕੁੜੀ ਦਾ ਫਾਰਮ ਵੀ ਰੱਦ ਕਰ ਦਿੱਤਾ। Police ਤੇ ਮੌਕੇ ਤੇ ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ, ਕੀ ਐਕਸ਼ਨ ਲਿਆ ਗਿਆ, ਉਹ ਵੀ ਸੁਣਾ ਦਿੰਦੇ ਆ ਤੁਹਾਨੂੰ।
ਇਹ DAVSchool ਥਾ ਜੀ, ਐਂਡ ਉੱਥੇ ਇਹ ਹੋਇਆ ਸੀ ਕਿ ਪਹਿਲੇ ਸਾਡਾ ਪੰਜਾਬੀ ਦਾ ਐਗਜ਼ਾਮ ਹੁੰਦਾ, ਉਹਦੇ ਬਾਅਦ ਸਾਰੇ ਬੱਚਿਆਂ ਦਾ ਐਗਜ਼ਾਮ ਹੋ ਰਹੇ ਸੀ ਅਤੇ ਪੰਜਾਬੀ ਦੇ ਐਗਜ਼ਾਮ ਜਿਹੜਾ ਪਾਸ ਕਰਦਾ ਉਹੀ ਅਗਲੇ ਐਗਜ਼ਾਮ ਵਿੱਚ ਜਾ ਸਕਦਾ। ਇਹਨਾਂ ਦੋ ਸਟੇਜਾਂ 'ਚ ਅਸੀਂ ਪੂਰਾ ਫੁੱਲ ਪ੍ਰੂਫ ਇੰਤਜ਼ਾਮ ਕੀਤਾ ਹੋਇਆ। ਅਸੀਂ ਬਾਇਓਮੈਟਰਿਕ ਇੰਟਰੋਡਿਊਸ ਕੀਤਾ, ਫੋਟੋ ਇੰਟਰੋਡਿਊਸ ਕੀਤੀ ਹੈ ਅਤੇ ਸਿਗਨੇਚਰ ਇੰਟਰੋਡਿਊਸ ਕੀਤੇ। ਔਰ ਬੱਚਾ ਆਇਆ, ਉਹਨੇ ਪਹਿਲਾ ਐਗਜ਼ਾਮ ਦਿੱਤਾ ਪੰਜਾਬੀ ਦਾ, ਪਾਸ ਹੋ ਗਏ ਅਤੇ ਉਹਦੇ ਬਾਅਦ ਉਹ ਆਏ ਐਗਜ਼ਾਮ ਦੇਣ ਨੂੰ ਅਤੇ ਇੱਕ ਮੁੰਡਾ ਸੀ ਅਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਅਤੇ ਉਹ ਬਾਇਓਮੈਟਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਬਟ ਬਾਇਓਮੈਟਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ ਅਤੇ ਜਦੋਂ ਮੈਚ ਨਹੀਂ ਕੀਤਾ ਤਾਂ ਉਹਨੂੰ Paper ਨਹੀਂ ਦੇਣ ਦਿੱਤਾ ਗਿਆ। ਉਹਦਾ Paper ਨਲ ਐਂਡ ਵਾਇਡ ਹੈ, ਉਹ ਕੰਸੀਡਰ ਨਹੀਂ ਹੋਏਗਾ। Police ਨੂੰ ਇਨਫੋਰਮ ਕਰ ਦਿੱਤਾ ਗਿਆ ਅਤੇ ਅੱਗੇ ਕਾਰਵਾਈ ਜੋ ਵੀ ਹੋਏਗੀ ਉਹ ਅਸੀਂ ਵੇਟ ਕਰ ਰਹੇ।
ਤਾਂ ਸਰ, ਪਹਿਲਾ Paper ਉਹਨੇ ਠੀਕ ਦਿੱਤਾ ਸੀ?
ਪਹਿਲਾ Paper ਜਿਹੜਾ ਦਿੱਤਾ ਸੀ ਉਹ ਹੁਣ ਅਸੀਂ ਬੈਕ 'ਚ ਜਾ ਕੇ ਤਾਂ ਨਹੀਂ ਦੇਖ ਸਕਦੇ, ਪਰ ਬਾਇਓਮੈਟ੍ਰਿਕ ਮੈਚ ਕੀਤਾ ਗਿਆ ਸੀ ਤੇ ਅਸੀਂ ਏਜੰਸੀ ਹਾਇਰ ਕੀਤੀ ਹੋਈ ਹੈ। ਅਸੀਂ ਇਹ ਵਾਲਾ ਕੁਐਸਚਨ ਏਜੰਸੀ ਤੋਂ ਵੀ ਪੁੱਛਿਆ, ਕਿਉਂਕਿ ਏਜੰਸੀ ਨੇ ਇਸ ਵਾਰੀ ਉਹਨੂੰ ਪਕੜਿਆ, ਪਿਛਲੀ ਵਾਰੀ ਨਹੀਂ ਪਕੜਿਆ ਸੀ। ਤੇ ਉਸ ਵੇਲੇ ਓਰੀਜਨਲ ਕੈਂਡੀਡੇਟ ਆਇਆ ਸੀ ਜਾਂ ਇਹੀ ਕੈਂਡੀਡੇਟ ਨੇ ਕੁਝ ਮੈਨੇਜ ਕਰ ਲਿੱਤਾ। ਹੁੰਦਾ ਤੇ ਨਹੀਂ ਹੈ, ਬਾਇਓਮੈਟ੍ਰਿਕ ਤਾਂ ਨਹੀਂ ਹੋ ਸਕਦਾ ਮੈਚ। ਤੇ ਏਜੰਸੀ ਸਾਨੂੰ ਰਿਪੋਰਟ ਦੇਗੀ, Police ਨੂੰ ਬਾਕੀ ਅੱਗੇ ਕਾਰਵਾਈ ਵਾਸਤੇ ਦੇ ਅਸੀਂ ਫਾਰਵਰਡ ਕਰ ਦਿੱਤਾ ਕੇਸ।
ਸਰ, ਇੱਕ ਆਮ
ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ DAVSchool Kotkapura ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ AngrejSinghGeja ਪੁੱਤਰ ਕਰਤਾ ਜਗਤਾਰ ਸਿੰਘ, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ 'ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ 409 IPC ਦੀ ਮੁਕੱਦਮਾ ਦਰਜ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ ਹੈ?
ਹਾਂਜੀ, ਬੇਲ ਆਊਟ ਹੈ ਸਰ।